ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Why to choose homeopathy, ਸਾਨੂੰ ਹੋਮਿਓਪੈਥੀ ਕਿਉਂ ਅਪਣਾਉਣੀ ਚਾਹੀਦੀ ਹੈ। ਹਾਲਾਂਕਿ ਕਾਫੀ ਜ਼ਿਆਦਾ ਸਿਸਟਮ ਆਫ ਮੈਡੀਸਿਨਸ ਨੇ, ਸੋ ਅੱਜ ਆਪਾਂ ਹੋਮਿਓਪੈਥੀ ਬਾਰੇ ਡਿਸਕਸ ਕਰਾਂਗੇ ਕਿ ਹੋਮਿਓਪੈਥੀ ਅਪਣਾਉਣ ਦੇ ਨਾਲ ਸਾਨੂੰ ਕੀ ਕੀ ਬੈਨੀਫਿਟਸ ਹੋ ਸਕਦੇ ਆ। ਫਰਸਟ ਬੈਨੀਫਿਟ ਹੈ, homeopathy do not have side effect. ਅਗਰ ਤੁਸੀਂ ਹੋਮਿਓਪੈਥਿਕ ਮੈਡੀਸਨ ਆਪਣੀ ਤੁਸੀਂ ਰੈਗੂਲਰਲੀ ਕਿਸੇ ਵੀ ਡਿਜ਼ੀਜ਼ ਦੇ ਲਈ ਲਓਗੇ, ਤਾਂ ਤੁਹਾਡੀ ਬਾਡੀ ਦੇ ਉੱਪਰ, ਈਵਨ ਅਗਰ ਤੁਸੀਂ ਉਸ ਮੈਡੀਸਨ ਨੂੰ ਕਾਫੀ ਲੰਮੇ ਸਮੇਂ ਤੱਕ ਲਓਗੇ, ਤੁਹਾਡੀ ਬਾਡੀ ਦੇ ਉੱਪਰ ਉਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਮਿਲੇਗਾ ਤੁਹਾਨੂੰ। ਸੈਕੰਡ ਚੀਜ਼ ਆ ਜਾਂਦੀ ਹੈ, ਹੋਮਿਓਪੈਥੀ ਰੂਟ ਤੋਂ ਟਰੀਟ ਕਰਦੀ ਹੈ। ਤੁਹਾਨੂੰ ਕੁਝ ਕ੍ਰੋਨਿਕ ਪ੍ਰੋਬਲਮਸ ਹੁੰਦੀਆਂ ਨੇ ਜਿਸ ਦੇ ਲਈ ਲੌਂਗ ਲਾਸਟਿੰਗ ਮੈਡੀਸਨ ਖਾਣੀ ਪੈਂਦੀ ਹੈ, ਈਵਨ ਕਿ ਸਾਰੀ ਉਮਰ ਮੈਡੀਸਨ ਖਾਣੀ ਪੈਂਦੀ ਹੈ, ਫਿਰ ਵੀ ਉਹਨਾਂ ਡਿਜ਼ੀਜ਼ ਤੋਂ ਸਾਨੂੰ ਛੁਟਕਾਰਾ ਨਹੀਂ ਮਿਲਦਾ। ਬਟ ਅਗਰ ਤੁਸੀਂ ਹੋਮਿਓਪੈਥਿਕ ਮੈਡੀਸਨਸ ਅਪਣਾਓਗੇ, ਤਾਂ ਤੁਸੀਂ ਉਸ ਡਿਜ਼ੀਜ਼ ਨੂੰ ਸ਼ਾਰਟ ਟਾਈਮ ਦੇ ਵਿੱਚ ਹੀ ਉਸ ਮੈਡੀਸਨ ਤੋਂ ਵੀ ਛੁਟਕਾਰਾ ਮਿਲ ਜਾਏਗਾ ਤੇ ਤੁਸੀਂ ਆਪਣੀ ਲਾਈਫ ਨੂੰ ਹੈਲਦੀ ਤੇ ਸਵਸਥ ਬਣਾ ਸਕਦੇ ਹੋ। ਤੀਸਰੀ ਚੀਜ਼ ਆਉਂਦੀ ਹੈ ਹੋਲਿਸਟਿਕ ਅਪਰੋਚ। ਜੋ ਹੋਮਿਓਪੈਥਿਕ ਡਾਕਟਰ ਹੁੰਦਾ ਹੈ, ਉਹ ਕੇਵਲ ਤੁਹਾਡੀ ਡਿਜ਼ੀਜ਼ ਨੂੰ ਠੀਕ ਨਹੀਂ ਕਰਦਾ, ਉਹ ਤੁਹਾਨੂੰ ਐਜ਼ ਅ ਓਵਰਆਲ ਠੀਕ ਕਰਦਾ। ਤੁਹਾਨੂੰ ਲਿਵਰ ਦੀ ਪ੍ਰੋਬਲਮ ਹੈ, ਤਾਂ ਉਹਦੇ ਨਾਲ ਉਹ ਤੁਹਾਡਾ ਸਲੀਪ ਪੈਟਰਨ ਕਿਵੇਂ ਦਾ ਹੈ, ਤੁਹਾਡਾ ਖਾਣਾ ਪੀਣਾ ਕਿਵੇਂ ਦਾ ਹੈ, ਤੁਹਾਡੇ ਥਾਟਸ ਕਿਵੇਂ ਦੇ ਹੈ, ਤੁਹਾਡੀ ਫੈਮਿਲੀ ਹਿਸਟਰੀ ਕਿਵੇਂ ਦੀ ਹੈ, ਤੁਹਾਨੂੰ ਕਿਸੇ ਚੀਜ਼ ਦਾ ਸਟ੍ਰੈਸ ਤਾਂ ਨਹੀਂ ਰਹਿੰਦਾ, ਉਹ ਹਰ ਚੀਜ਼ ਕੰਸੀਡਰ ਕਰਕੇ ਹੀ ਹੋਮਿਓਪੈਥਿਕ ਮੈਡੀਸਨ ਦਿੰਦਾ ਹੈ। ਤਾਂ ਉਸ ਦੇ ਨਾਲ ਤੁਹਾਡੀ ਬਿਮਾਰੀ ਤਾਂ ਠੀਕ ਹੋਵੇਗੀ ਹੀ ਹੋਵੇਗੀ, ਉਸ ਦੇ ਨਾਲ ਤੁਹਾਡਾ ਨੀਂਦ, ਅਗਰ ਨੀਂਦ ਦੇ ਵਿੱਚ ਪ੍ਰੋਬਲਮ ਹੈ, ਉਹ ਵੀ ਬੈਟਰ ਹੋਏਗੀ, ਅਗਰ ਤੁਹਾਨੂੰ ਸਟ੍ਰੈਸ ਰਹਿੰਦਾ ਹੈ, ਉਹ ਵੀ ਬੈਟਰ ਹੋਏਗਾ। ਰੀਸੈਂਟਲੀ ਮੇਰੇ ਕੋਲ ਇੱਕ ਕੇਸ ਸੀ ਮਾਈਗ੍ਰੇਨ ਦਾ, ਤੇ ਉਸ ਲੇਡੀ ਨੂੰ ਮਾਈਗ੍ਰੇਨ ਦੀ ਮੈਡੀਸਨ ਹਾਲਾਂਕਿ ਪੀਜੀਆਈ ਤੋਂ ਚੱਲ ਰਹੀ ਸੀ, ਤੇ ਬਟ ਮਾਈਗ੍ਰੇਨ ਤਾਂ ਬੈਟਰ ਹੋ ਰਹੀ ਸੀ, ਬਟ ਉਹਦੀ ਸਲੀਪ ਪੈਟਰਨ ਡਿਸਟਰਬ ਹੋ ਰਿਹਾ ਸੀ, ਗੁੱਸਾ ਬਹੁਤ ਜ਼ਿਆਦਾ ਆਉਂਦਾ ਸੀ, ਚਿੜਚਿੜਾਪਣ ਬਹੁਤ ਜ਼ਿਆਦਾ ਵੱਧ ਗਿਆ ਸੀ। ਬਟ ਜਦੋਂ ਅਸੀਂ ਉਸ ਦੀ ਹੋਮਿਓਪੈਥਿਕ ਮੈਡੀਸਨ ਸ਼ੁਰੂ ਕਰੀ, ਹੁਣ ਉਹ ਬੋਲ ਰਹੀ ਹੈ, ਮੇਰੀ ਮਾਈਗ੍ਰੇਨ ਤਾਂ ਬੈਟਰ ਹੋ ਚੁੱਕੀ ਹੈ, ਮੇਰਾ ਸਲੀਪ ਪੈਟਰਨ ਬੈਟਰ ਹੋ ਚੁੱਕਿਆ ਹੈ, ਮੇਰੇ ਮੂਡ ਦੇ ਵਿੱਚ ਜਿਹੜਾ ਐਂਗਰ ਬਰਸਟ ਆਊਟ ਹੁੰਦਾ ਸੀ, ਉਹ ਬੈਟਰ ਹੋ ਚੁੱਕਿਆ ਹੈ, ਈਵਨ ਕਿ ਮੈਂ as a overall better feel ਕਰਦੀ ਹਾਂ। ਸੋ ਇਸ ਨੂੰ ਹੀ ਕਹਿੰਦੇ ਆ ਹੋਲਿਸਟਿਕ ਅਪਰੋਚ, ਕਿ ਤੁਸੀਂ ਬਿਮਾਰੀ ਦੇ ਨਾਲ ਨਾਲ ਐਜ਼ ਅ ਓਵਰਆਲ ਠੀਕ ਹੋ ਗਏ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਬਿਮਾਰੀ ਦੇ ਨਾਲ ਨਾਲ ਤੁਸੀਂ ਪ੍ਰੋਪਰਲੀ ਆਪਣੀ ਲਾਈਫ ਨੂੰ ਸਵਸਥ ਬਣਾਉਣਾ ਚਾਹੁੰਦੇ ਹੋ, ਤਾਂ ਹੋਮਿਓਪੈਥੀ ਅਪਣਾਓ ਤੇ ਆਪਣੀ ਜੀਵਨ ਦੇ ਵਿੱਚ ਹੈਲਦੀ ਤੇ ਬਿਊਟੀਫੁਲ ਲਾਈਫ ਲੈ ਕੇ ਆਓ।